ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਜਨ, ਆਪਾਂ ਸੋਹਿਲਾ ਸਾਹਿਬ ਬਾਣੀ ਦਾ ਵਿਚਾਰ ਕਰ ਰਹੇ ਹਾਂ ਤੇ ਇਹ ਵਿਚਾਰ ਆਪਾਂ ਇੱਕ ਲੜੀ ਵਿੱਚ ਕੀਤਾ ਹੈ। ਪੰਜ ਇਸ ਦੇ ਆਪਾਂ ਹਿੱਸੇ ਬਣਾਏ ਹਨ। ਅੱਜ ਆਪਾਂ ਪੰਜਵੇਂ ਹਿੱਸੇ ਦਾ ਵਿਚਾਰ ਸ਼ੁਰੂ ਕਰਦੇ ਹਾਂ। ਪੰਜਵੇਂ ਹਿੱਸੇ ਵਿੱਚ ਜੋ ਸ਼ਬਦ ਆ ਰਿਹਾ ਹੈ, ਉਹਦਾ ਵਿਚਾਰ ਕਰਦੇ ਹਾਂ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਸੁਣੋ, ਗੁਰੂ ਜੀ ਕਹਿ ਰਹੇ ਹੈ, ਐ ਮੇਰੇ ਵੀਰ, ਐ ਮੇਰੇ ਦੋਸਤ, ਸੁਣ, ਸੁਣੋ, ਮੈਂ ਬੇਨਤੀ ਕਰਦਾ, ਹੁਣ ਇਹ ਜਿਹੜਾ ਤੇਰਾ ਸਮਾਂ ਹੈ ਨਾ, ਇਹ ਜੀਵਨ ਹੈ ਜਿਹੜਾ ਤੇਰਾ, ਇਹ ਗੁਰਮੁਖਾਂ ਦੀ ਸ਼ਰਨ ਲੈਣ ਦਾ ਹੈ। ਤੂੰ ਗੁਰਮੁਖ ਬੰਦਿਆਂ ਦੀ ਸੇਵਾ ਵਿੱਚ ਲੱਗ, ਜਾਣੀ ਉਹਨਾਂ ਦੇ ਉਪਦੇਸ਼ ਨੂੰ ਮੰਨਣਾ ਕਰ, ਕਿਉਂਕਿ ਗੁਰਮੁਖ ਬੰਦੇ ਪਰਮਾਤਮਾ ਨਾਲ ਜੁੜੇ ਹੈ ਤੇ ਉਹ ਲਾਹਾ ਖੱਟ ਗਏ ਹੈ। ਤੂੰ ਵੀ ਉਹਨਾਂ ਦੀ ਸੰਗਤ ਵਿੱਚ ਜੁੜ ਕੇ ਚੰਗੇ ਗੁਣ ਲੈ ਲੈ, ਤੂੰ ਵੀ ਇੱਥੋਂ ਲਾਹਾ ਖੱਟ ਜਾਏਗਾ। ਈਹਾ ਖਾਟ ਚੱਲੋ ਹਰ ਲਾਹਾ, ਆਗੇ ਵਸਨ ਸਹੇਲਾ। ਗੁਰੂ ਜੀ ਕਹਿੰਦੇ, ਜੇ ਤੂੰ ਗੁਰਮੁਖਾਂ ਦੀ ਸ਼ਰਨ ਵਿੱਚ ਆ ਜਾਏਗਾ ਤੇ ਇਸ ਜਨਮ ਵਿੱਚ ਹੀ ਪ੍ਰਭੂ ਦੀ ਨਾਮ ਰੂਪੀ ਜਿਹੜੀ ਖੱਟੀ ਹੈ, ਕਮਾਈ ਹੈ, ਉਹ ਕਰ ਲਏਗਾ, ਪੂਰੀ ਕਰ ਲਏਗਾ ਉਹ, ਅਤੇ ਪਰਲੋਕ ਵਿੱਚ ਤੈਨੂੰ ਰਹਿਣਾ ਸੌਖਾ ਹੋ ਜਾਊਗਾ, ਯਾਨੀ ਸ਼ਾਂਤ ਚਿੱਤ ਜਾਏਗਾ, ਸੁਰਖਰੂ ਹੋ ਕੇ ਜਾਏਗਾ ਇੱਥੋਂ, ਸੁਰਖਰੂ ਹੋ ਕੇ ਇਸ ਜੀਵਨ ਨੂੰ ਸਮਾਪਤ ਕਰੇਗਾ, ਆਪਣੇ ਨੂੰ ਨਰੋਲ ਹੋ ਕੇ ਜਾਏਗਾ, ਨਿਰਲੇਪ ਹੋ ਕੇ ਜਾਏਗਾ। ਦੇਖ ਤੂੰ, ਤੇਰਾ ਦਿਨ ਹੈ ਜਿਹੜਾ, ਤੇਰਾ ਜਿੰਨਾ ਵੀ ਸਮਾਂ ਤੇਰਾ ਲੰਘ ਰਿਹਾ, ਇੱਕ ਮਿੰਟ ਦੋ ਮਿੰਟ ਲੰਘ ਰਿਹਾ ਜਿਹੜੇ, ਇਹ ਤੇਰਾ ਸਮਾਂ ਘਟ ਰਿਹਾ ਹੈ। ਇੱਕ ਤੈਨੂੰ ਨਿਯਤ ਸਮਾਂ ਮਿਲਿਆ ਹੋਇਆ ਹੈ, ਇਸ ਸਮੇਂ ਵਿੱਚ ਤੂੰ ਬੇਕਾਰ ਜਾ ਰਿਹਾ, ਤੇਰਾ ਘਟ ਰਿਹਾ ਇਹ। ਗੁਰੂ ਜੀ ਕਹਿੰਦੇ, ਦੇਖੋ ਕਿੰਨੇ ਪਿਆਰ ਨਾਲ ਸਮਝਾਉਂਦੇ ਗੁਰੂ ਜੀ। ਔਦ ਘਟੈ ਦਿਨ ਸਰੈਣਾ ਰੈ, ਦਿਨ ਰਾਤ ਕਰਕੇ ਤੇਰੀ ਉਮਰ ਘਟਦੀ ਜਾ ਰਹੀ ਹੈ। ਦੇਖੋ, ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ, ਮੈਂ ਸੱਤਰ ਸਾਲ ਦਾ ਹੋ ਗਿਆ, ਮੈਂ ਸੱਠ ਦਾ ਹੋ ਗਿਆ, ਮੈਂ ਪੰਜਾਹ ਦਾ ਹੋ ਗਿਆ, ਮੈਂ ਵੱਡਾ ਹੋ ਗਿਆ ਤੇ ਮੈਂ ਤੇਰੇ ਨਾਲੋਂ ਵੱਡਾ। ਐਕਚੁਅਲ ਗੱਲ ਕੀ ਹੈ, ਅਸੀਂ ਉਲਟ ਸੋਚ ਰਹੇ ਹਾਂ। ਸਾਨੂੰ ਇਹ ਸੋਚਣਾ ਚਾਹੀਦਾ, ਜਿੰਨੀ ਸਾਡੀ ਉਮਰ ਪਿੱਛੇ ਜ਼ਿਆਦਾ ਲੰਘ ਗਈ ਹੈ ਨਾ, ਅੱਗੇ ਥੋੜ੍ਹੀ ਰਹਿ ਗਈ ਹੈ, ਘਟ ਗਈ ਹੈ ਉਹ। ਦਿਨ ਰਾਤ ਕਰਕੇ ਇਹ ਉਮਰ ਘਟਦੀ ਜਾ ਰਹੀ ਹੈ। ਤੇ ਫਿਰ ਗੁਰੂ ਜੀ ਮਨ ਨੂੰ ਸੰਬੋਧਨ ਹੁੰਦੇ ਆ, ਐ ਮਨਾ, ਮਨ ਗੁਰ ਮਿਲ ਕਾਜ ਸਵਾਰੇ ਰਹਾਉ।
ਗੁਰੂ ਜੀ ਕਹਿੰਦੇ ਐ ਮਨਾ, ਗੁਰੂ ਨੂੰ ਮਿਲ, ਗੁਰੂ ਨੂੰ ਮਿਲ ਕੇ ਇਹ ਕਾਰਜ ਸਵਾਰ ਲੈ ਆਪਣੀ ਜ਼ਿੰਦਗੀ ਦਾ। ਕਿਹੜਾ ਕਾਰਜ? ਪਰਮਾਤਮਾ ਨੂੰ ਯਾਦ ਕਰਨ ਦਾ, ਪਰਮਾਤਮਾ ਨੂੰ ਚੇਤੇ ਵਿੱਚ ਰੱਖਣ ਦਾ, ਉਹਦੇ ਚੌਵੀ ਘੰਟੇ ਸਿਮਰਨ ਕਰਨ ਦਾ ਕੰਮ ਗੁਰੂ ਜੀ ਕੋਲੋਂ ਤੈਨੂੰ ਗਿਆਨ ਮਿਲੇਗਾ ਇਹਦਾ। ਉਹ ਤੂੰ ਆਪਣਾ ਜੀਵਨ ਹੈ ਜਿਹੜਾ ਇਹ ਸਵਾਰ ਲੈ, ਜਿੰਨੀ ਛੇਤੀ ਹੋ ਸਕਦਾ ਸਵਾਰ ਲੈ, ਦਿਨ ਰਾਤ ਕਰਕੇ ਤੇਰਾ ਇਹ ਸਮਾਂ ਘਟ ਰਿਹਾ। ਇਹ ਰਹਾਉ ਦਾ ਬੰਦ ਹੈ। ਰਹਾਉ ਦੇ ਬੰਦ ਵਿੱਚ ਸ਼ਬਦ ਦਾ ਮੇਨ ਥੀਮ ਹੁੰਦਾ ਹੈ। ਸੋ ਗੁਰੂ ਜੀ ਸਾਨੂੰ ਕਿਸ ਤਰ੍ਹਾਂ ਇਸ ਸਾਰੀ ਬਾਣੀ ਵਿੱਚ ਸਮਝਾ ਰਹੇ ਆ, ਆਪਾਂ ਪੜ੍ਹ ਕੇ ਫਿਰ ਇਸ ਦਾ ਵਿਚਾਰ ਸੰਕਲਿਤ ਕਰਾਂਗੇ, ਇੱਕ ਥਾਂ ਕਰਾਂਗੇ। ਇਹ ਸੰਸਾਰ ਵਿਕਾਰ ਸੰਸੈ ਮੈਂ ਤਰਿਓ ਪਰਮ ਗਿਆਨੀ। ਗੁਰੂ ਜੀ ਕਹਿੰਦੇ ਇਹ ਸੰਸਾਰ ਦੇ ਵਿੱਚ ਇਹ ਜਿਹੜਾ ਤੇਰਾ ਜੀਵਨ ਹੈ ਤੇ ਇਹ ਸੰਸਾਰ ਜਗਤ ਹੈ ਜਿਹੜਾ ਵਿਕਾਰਾਂ ਨਾਲ ਭਰਪੂਰ ਹੈ, ਤੇ ਸਾਰਾ ਦਿਨ ਜੀਵ ਤੋਖਲਿਆਂ ਵਿੱਚ, ਸੰਸਿਆਂ ਵਿੱਚ ਡੁੱਬਿਆ ਰਹਿੰਦਾ ਹੈ। ਗੁਰੂ ਜੀ ਨਿਕਲਦਾ ਕੌਣ ਹੈ ਫਿਰ? ਗੁਰੂ ਜੀ ਕਹਿੰਦੇ ਉਹ ਨਿਕਲਦਾ ਹੈ ਜਿਹੜਾ ਪਰਮਾਤਮਾ ਨਾਲ ਜਾਣ ਪਛਾਣ ਪਾ ਲੈਂਦਾ ਹੈ। ਦੇਖੋ ਗੁਰੂ ਜੀ ਜਾਣ ਪਛਾਣ ਦੀ ਗੱਲ ਕਰ ਰਹੇ ਆ। ਹੁਣ ਜਿਸ ਮਾਲਕ ਨੂੰ ਅਸੀਂ ਭਾਲ ਰਹੇ ਹਾਂ, ਜਿਸ ਰੱਬ ਨੂੰ ਲੋਕੀ ਭਾਲ ਰਹੇ ਆ, ਕੋਈ ਤੀਰਥਾਂ ਤੇ ਭਾਲ ਰਿਹਾ, ਕੋਈ ਜੰਗਲਾਂ ਵਿੱਚ ਭਾਲ ਰਿਹਾ, ਕੋਈ ਕੰਦਰਾਂ ਵਿੱਚ ਭਾਲ ਰਿਹਾ, ਕੋਈ ਕਰਮ ਕਾਂਡ ਕਰਕੇ ਭਾਲ ਰਿਹਾ, ਕੋਈ ਰਟਨ ਕਰਕੇ ਭਾਲ ਰਿਹਾ, ਕੋਈ ਪੁੱਠਾ ਲਮਕ ਕੇ ਭਾਲ ਰਿਹਾ, ਕੋਈ ਅੱਡੋ ਅੱਡੀ ਆਪਣੇ ਆਪਣੇ ਸਿਸਟਮ ਲੋਕੀ ਲਾ ਰਿਹਾ। ਪਰ ਗੁਰੂ ਜੀ ਕਹਿੰਦੇ ਉਹ ਤੇ ਸਾਰਿਆਂ ਦੇ ਵਿੱਚ ਹੈ, ਹਰ ਥਾਂ ਹਰ ਜਗ੍ਹਾ। ਬਸ ਉਹਦਾ ਗਿਆਨ ਕਿੱਥੋਂ ਆਏਗਾ? ਗੁਰੂ ਕੋਲੋਂ। ਇਸ ਕਰਕੇ ਗੁਰੂ ਕੋਲੋਂ ਜੇ ਆਪਾਂ ਗਿਆਨ ਲੈ ਲਈਏ, ਜਾਣ ਪਛਾਣ ਕਰ ਲਈਏ ਉਸ ਮਾਲਕ ਦੀ। ਜਾਣ ਪਛਾਣ ਕਿੱਥੋਂ ਆਉਣੀ ਹੈ? ਗੁਰੂ ਕੋਲੋਂ। ਅਸੀਂ ਉਸ ਉਸ ਸ਼ਕਤੀ ਨੂੰ ਮਿਲਣਾ ਚਾਹੁੰਦੇ ਹਾਂ ਜਿਹਦਾ ਸਾਡੇ ਕੋਲ ਐਡਰੈਸ ਨਹੀਂ ਹੈਗਾ, ਜਿਹਦਾ ਸਾਡੇ ਕੋਲ ਪਤਾ ਨਹੀਂ ਹੈਗਾ, ਐਡਰੈਸ ਨਹੀਂ ਹੈਗਾ। ਅਸੀਂ ਗੁਰੂ ਕੋਲੋਂ ਲਈਏ, ਗੁਰੂ ਕੋਲੋਂ ਗਿਆਨ ਲਈਏ, ਪਰਮਾਤਮਾ ਦੀ ਪਛਾਣ ਸਮਝੀਏ ਵੀ ਪਰਮਾਤਮਾ ਰਹਿੰਦਾ ਕਿੱਥੇ ਹੈ, ਹੈ ਕੈਸਾ। ਇਹ ਸਾਨੂੰ ਗੁਰੂ ਜੀ ਬਾਣੀ ਵਿੱਚ ਸਮਝਾ ਰਹੇ ਹੈ। ਜਿਸੈ ਜਗਾਏ ਪਿਆਵੈ ਇਹ ਰਸ ਅਕਥ ਕਥਾ ਤਿਨ ਜਾਨੀ। ਜਿਸੈ ਜਗਾਏ ਪਿਆਵੈ ਇਹ ਰਸ ਅਕਥ ਕਥਾ ਤਿਨ ਜਾਨੀ। ਬਾਣੀ ਨੂੰ ਦੁਬਾਰੇ ਪੜ੍ਹਨ ਵਿੱਚ ਕੋਈ ਹਾਨੀ ਨਹੀਂ ਹੈ। ਜਦੋਂ ਤੱਕ ਪੰਕਤੀ ਸਮਝ ਵਿੱਚ ਨਾ ਆਵੇ ਦੁਬਾਰੇ ਪੜ੍ਹ ਲਓ। ਗਿਆਨੀ ਨਾ ਬਣੋ ਕਿ ਮੈਂ ਤੇ ਗਿਆਨੀ ਹਾਂ, ਮੈਨੂੰ ਤੇ ਪੜ੍ਹਨਾ ਆਉਂਦਾ, ਮੈਂ ਸਭ ਕੁਝ ਜਾਣਦਾ। ਨਾ ਨਾ ਨਾ, ਗੁਰੂ ਦੀ ਬਾਣੀ ਵਿੱਚ ਸੁਰਤ ਜੋੜ ਕੇ ਰੱਖੋ ਬਸ। ਸੁਰਤ ਜੋੜੋ, ਜਦੋਂ ਆਪਣੇ ਆਪ ਸਮਝ ਆ ਜਾਏ ਬਾਣੀ ਫਿਰ ਅੱਗੇ ਪੜ੍ਹਨਾ ਸ਼ੁਰੂ ਕਰ ਦਿਓ। ਵਿਕਾਰਾਂ ਵਿੱਚ ਸੁੱਤੇ ਹੋਏ ਮਨੁੱਖ ਨੂੰ ਪਰਮਾਤਮਾ ਆਪ ਜਗਾ ਕੇ ਨਾਮ ਰੂਪੀ ਰਸ ਪਿਆਉਂਦਾ ਹੈ। ਗੁਰੂ ਜੀ ਕਹਿੰਦੇ ਐਸੇ ਮਨੁੱਖ ਦੀਆਂ ਫਿਰ ਗੱਲਾਂ ਕਹੀਆਂ ਨਹੀਂ ਜਾ ਸਕਦੀਆਂ, ਉਹਦੀ ਅਵਸਥਾ ਬਾਰੇ ਦੱਸਿਆ ਨਹੀਂ ਜਾ ਸਕਦਾ। ਜਿਸ ਨੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸਿੱਖ ਲਈ ਹੈ ਨਾ, ਉਸ ਬੰਦੇ ਦੀ ਅਵਸਥਾ ਬਾਰੇ ਦੱਸਿਆ ਨਹੀਂ ਜਾ ਸਕਦਾ। ਇਹ ਕਥ ਗੁਰੂ ਜੀ ਕਹਿੰਦੇ। ਆਪਾਂ ਜਪਜੀ ਸਾਹਿਬ ਵਿੱਚ ਵੀ ਪੜ੍ਹਦੇ ਹਾਂ ਨਾ, ਮੰਨੇ ਕੀ ਗਤ ਕਹੀ ਨਾ ਜਾਏ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਜੇ ਕੋ ਕਹੈ ਪਿਛੈ ਪਛਤਾਏ। ਦੱਸ ਨਹੀਂ ਸਕਦੇ ਜਿਹੜਾ ਮੰਨ ਗਿਆ, ਜਿਹੜਾ ਪਰਮਾਤਮਾ ਨਾਲ ਜੁੜ ਗਿਆ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ। ਜੋ ਸਾਡਾ ਜੀਵਨ ਮਕਸਦ ਹੈ, ਜਿਸ ਕੰਮ ਵਾਸਤੇ ਅਸੀਂ ਸੰਸਾਰ ਤੇ ਆਏ ਹਾਂ, ਗੁਰੂ ਜੀ ਕਹਿੰਦੇ ਉਹੀ ਵਣਜ ਕਰੋ। ਤੇ ਉਹ ਹੈ ਕਿ ਹਰੀ ਦਾ ਜਸ, ਉਸ ਪਰਮਾਤਮਾ ਦੇ ਹੁਕਮ ਵਿੱਚ ਰਹਿਣਾ। ਉਹ ਕਿੱਥੋਂ ਮਿਲੇਗਾ? ਗੁਰੂ ਦੇ ਰਾਹੀਂ ਮਨ ਵਿੱਚ ਵਸੇਗਾ। ਗੁਰੂ ਜੀ ਕਹਿੰਦੇ ਹਰ ਗੁਰ ਤੇ ਮਨੈ ਵਸੇਰਾ, ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੈ ਵਸੇਰਾ। ਉਹ ਮਕਸਦ ਹੈ ਜਿਹੜਾ ਹਰੀ ਹੈ, ਪਰਮਾਤਮਾ ਦੀ ਯਾਦ ਅੰਦਰ ਰੱਖਣੀ, ਚੌਵੀ ਘੰਟੇ ਉਹਦੇ ਹੁਕਮ ਵਿੱਚ ਤੁਰਨਾ, ਉਹ ਮਿਲੇਗਾ ਕਿੱਥੋਂ? ਗੁਰੂ ਕੋਲੋਂ ਮਨ ਵਿੱਚ ਵਸੇਗਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਵੋਰ ਨ ਹੋਏ ਕੋ ਫੇਰਾ। ਗੁਰੂ ਜੀ ਕਹਿੰਦੇ ਨਿਜ ਘਰ, ਆਪਣੇ ਘਰ ਵਿੱਚ, ਆਪਣੇ ਹਿਰਦੇ ਵਿੱਚ, ਇਹ ਆਤਮਿਕ ਅਡੋਲਤਾ ਵਿੱਚ ਟਿਕ ਕੇ ਇਸ ਅੰਦਰ ਨੂੰ, ਇਸ ਆਨੰਦ ਨੂੰ ਮਾਣੋ, ਅੰਦਰ ਹੀ ਪਰਮਾਤਮਾ ਦਾ ਟਿਕਾਣਾ ਲੱਭੋ। ਗੁਰੂ ਜੀ ਕਹਿੰਦੇ ਆ ਫਿਰ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਪਵਾਂਗੇ, ਦੁਬਾਰੇ ਦੁਬਾਰੇ ਮਰਨਾ ਨਹੀਂ ਪਏਗਾ, ਦੁਬਾਰੇ ਦੁਬਾਰੇ ਜਨਮ ਮਰਨ ਦੇ ਗੇੜ ਵਿੱਚ ਨਹੀਂ ਪਵਾਂਗੇ। ਸੋ ਫਿਰ ਕੀ ਕਰੀਏ, ਕੀ ਕਰੀਏ? ਇੱਕ ਅਰਦਾਸ ਕਰੀਏ ਸੱਚੇ ਪਾਤਸ਼ਾਹ ਅੱਗੇ ਕਿ ਦਾਤਾ ਜੀ ਮੇਰੀ ਇਹ ਜਿੰਨੀਆਂ ਤੂੰ ਮੈਨੂੰ ਹੋਰ ਦਾਤਾਂ ਦਿੱਤੀਆਂ ਤੇ ਇਹ ਦਾਤ ਵੀ ਮੈਨੂੰ ਜ਼ਰੂਰ ਦੇ, ਕਿਉਂਕਿ ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ। ਤੇਰੇ ਘਰੇ ਸਭ ਕੁਝ ਹੈ, ਮੈਨੂੰ ਇਹ ਦਾਤ ਦੇਵੇ ਕਿ ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ। ਐ ਹਰੇਕ ਦੇ ਦਿਲਾਂ ਦੀਆਂ ਜਾਣਨ ਵਾਲੇ ਸਰਬ ਵਿਆਪਕ ਸਿਰਜਣਹਾਰ, ਮੇਰੇ ਮਨ ਦੀ ਇੱਛਾ ਪੂਰੀ ਕਰ। ਕੀ ਇੱਛਾ? ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਤੂਰੇ। ਦਾਸ ਨਾਨਕ ਤੇਰੇ ਕੋਲੋਂ ਇਹ ਸੁਖ ਮੰਗਦਾ ਹੈ ਕਿ ਮੈਂ ਤੇਰੇ ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣ ਜਾਵਾਂ। ਸਾਨੂੰ ਮੰਗਣਾ ਸਿਖਾ ਰਹੇ ਆ ਗੁਰੂ ਜੀ ਵੀ ਅਸੀਂ ਗੁਰੂ ਕੋਲੋਂ ਮੰਗੀਏ ਤਾਂ ਮੰਗੀਏ ਕੀ? ਇੱਕੋ ਹੀ ਇੱਕ ਗੱਲ ਮੰਗੀਏ ਕਿ ਸਾਨੂੰ ਗੁਰਮੁਖਾਂ ਦੀ ਸੰਗਤ ਮਿਲ ਜਾਏ ਤਾਂ ਕਿ ਸਾਨੂੰ ਗਿਆਨ ਆ ਜਾਏ, ਉਸ ਪਰਮਾਤਮਾ ਦੀ ਹੋਂਦ ਹੈ ਜਿਹੜੀ ਉਹਦਾ ਸਾਨੂੰ ਪਤਾ ਲੱਗ ਜਾਏ, ਉਹਦੇ ਬਾਰੇ ਸਾਨੂੰ ਗਿਆਨ ਆ ਜਾਏ ਤੇ ਫਿਰ ਅਸੀਂ ਇਸ ਗਿਆਨ ਨੂੰ ਆਪਣੇ ਜੀਵਨ ਵਿੱਚ ਲਾਗੂ ਕਰ ਸਕੀਏ।
ਅਨੁਭਵ ਵਿੱਚ ਲੈ ਜਾਈਏ, ਜਿਉਈਏ ਉਸ ਜੀਵਨ ਦੇ ਮੁਤਾਬਕ, ਉਸ ਜੀਵਨ ਨੂੰ ਜੋ ਗੁਰੂ ਜੀ ਦੱਸ ਰਹੇ ਹੈ। ਸੋ ਇਹ ਅਰਦਾਸ ਗੁਰੂ ਜੀ ਅੱਗੇ ਕਰਦੇ ਹਾਂ। ਇਹ ਸਾਰੀ ਬਾਣੀ ਦਾ ਵਿਚਾਰ ਆਪਾਂ ਪੰਜ ਭਾਗਾਂ ਵਿੱਚ ਕੀਤਾ ਹੈ, ਪੰਜ ਸ਼ਬਦ ਨੇ। ਸੋ ਇਹਨਾਂ ਪੰਜਾਂ ਸ਼ਬਦਾਂ ਦਾ ਵਿਚਾਰ ਆਪਾਂ ਕੀਤਾ ਹੈ। ਤੇ ਸ਼ੁਰੂ ਵਿੱਚ ਗੁਰੂ ਜੀ ਕਹਿੰਦੇ ਆ ਕਿ ਇਹ ਜਿਹੜਾ ਸੱਦਾ ਇੱਥੇ ਆਇਆ ਹੋਇਆ ਨਾ, ਇਹ ਸੱਦਾ ਹਰੇਕ ਨੂੰ ਆ ਰਿਹਾ, ਇਹ ਸਾਹੇ ਚਿੱਠੀ ਹਰੇਕ ਨੂੰ ਆਉਣੀ ਹੈ, ਤੇ ਤੂੰ ਵੀ ਖਿਆਲ ਕਰ, ਤੇਰਾ ਵੀ ਦਿਨ ਨੇੜੇ ਆ ਰਿਹਾ ਹੈ। ਫਿਰ ਕੀ ਕਰ, ਉਸ ਮਾਲਕ ਦੇ ਅੱਗੇ ਅਰਦਾਸ ਕਰ। ਮਾਲਕ ਕਿਹੜਾ? ਜਿਹੜਾ ਦਿਖਣ ਵਿੱਚ ਅਨੇਕ ਲੱਗ ਰਿਹਾ ਪਰ ਹੈ ਇੱਕ, ਕਿਉਂਕਿ ਸਾਰੇ ਰੂਪਾਂ ਵਿੱਚ ਉਹ ਆਪ ਹੀ ਹੈ। ਅਨੇਕਾਂ ਜਿਹੜੇ ਵੇਸ ਨੇ ਉਹਨਾਂ ਦਾ ਆਧਾਰ ਇੱਕ ਹੈ। ਦੋ ਉਦਾਹਰਨ ਗੁਰੂ ਜੀ ਉੱਥੇ ਦੇ ਜਾਂਦੇ ਨੇ ਆਪਾਂ ਨੂੰ, ਇੱਕ ਤੇ ਛੇ ਸ਼ਾਸਤਰਾਂ ਵਾਲਾ ਦੇ ਜਾਂਦੇ ਹੈ, ਇੱਕ ਸੂਰਜ ਵਾਲਾ ਦੇ ਜਾਂਦੇ ਹੈ। ਸੂਰਜ ਇੱਕ ਹੈ, ਰੁੱਤਾਂ ਥਿੱਤਾਂ ਬਾਰਾਂ ਅਸੀਂ ਗਿਣਦੇ ਹਾਂ, ਉਹ ਅਨੇਕ ਲੱਗਦੀਆਂ ਨੇ, ਜਦੋਂ ਕਿ ਬਣਦਾ ਸਾਰਾ ਸੂਰਜ ਦੇ ਕੈਲੰਡਰ ਸਿਸਟਮ ਤੋਂ ਹੈ, ਤੇ ਐਸ ਕਰਕੇ ਹੈ ਇੱਕ। ਇਹ ਉਦਾਹਰਨ ਦੇ ਕੇ ਗੁਰੂ ਜੀ ਸਾਨੂੰ ਪਰਮਾਤਮਾ ਬਾਰੇ ਦੱਸਦੇ ਹੈ ਕਿ ਉਹ ਸਾਰਿਆਂ ਦੇ ਵਿੱਚ ਇੱਕ ਹੈ। ਉਸ ਤੋਂ ਅੱਗੇ ਫਿਰ ਬੜੀ ਵਧੀਆ ਇਸ ਬਲਿਹਾਰੀ ਕੁਦਰਤ ਵਸਿਆ ਵਾਲੀ ਗੱਲ ਗੁਰੂ ਜੀ ਕਹਿੰਦੇ ਹੈ ਕਿ ਉਹ ਮਾਲਕ ਦੇਖ ਸਾਰੇ ਕਾਇਨਾਤ ਉਹਦੀ ਆਰਤੀ ਕਰ ਰਹੀ ਹੈ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਚਰਜ ਰੂਪ ਆਰਤੀ ਹੋ ਰਹੀ ਹੈ। ਤਾਰੇ, ਸੂਰਜ, ਚੰਦਰਕਾ ਮੰਡਲ ਸਾਰਾ, ਸਾਰੀ ਧਰਤੀ, ਆਕਾਸ਼, ਪਤਾਲ ਉਸ ਦੀ ਆਰਤੀ ਕਰ ਰਿਹਾ, ਜਾਣੀ ਉਹਦੇ ਹੁਕਮ ਵਿੱਚ ਚੱਲ ਰਿਹਾ ਸਭ ਕੁਝ। ਇਸ ਕਰਕੇ ਜੀਵ ਤੂੰ ਵੀ ਹੁਕਮ ਵਿੱਚ ਚੱਲਣਾ ਸ਼ੁਰੂ ਕਰ। ਪਰ ਚੱਲੇਗਾ ਕਿਵੇਂ? ਕਿਉਂਕਿ ਤੇਰੇ ਅੰਦਰ ਤੇ ਕਾਮ, ਕ੍ਰੋਧ, ਲੋਭ, ਰੋਭ, ਇਹ ਜਿਹੜੇ ਵਿਕਾਰ ਨੇ ਇਹ ਭਰੇ ਪਏ ਨੇ, ਤੇ ਇਹਨਾਂ ਤੋਂ ਬਚਣ ਵਾਸਤੇ ਫਿਰ ਤੂੰ ਕੀ ਕਰ, ਗੁਰੂ ਨੂੰ ਮਿਲ। ਗੁਰੂ ਤੈਨੂੰ ਪਰਮਾਤਮਾ ਨਾਲ ਜੋੜੇਗਾ ਤੇ ਪਰਮਾਤਮਾ ਨਾਲ ਜੁੜ ਕੇ ਤੂੰ ਉਸ ਇਹਨਾਂ ਤੋਂ ਖਹਿੜਾ ਛੁਡਾ ਲਏਗਾ। ਤੇ ਫਿਰ ਐਸ ਕਰਕੇ ਕੀ ਕਰੀਏ? ਸਤਿਗੁਰੂ ਜੀ ਅੱਗੇ ਬੇਨਤੀ ਕਰੀਏ, ਸਤਿਗੁਰੂ ਜੀ ਮੈਨੂੰ ਆਪਣੇ ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣਾ ਦੇ, ਇਹ ਕਿਰਪਾ ਤੂੰ ਮੇਰੇ ਉੱਤੇ ਕਰ ਦੇ। ਸੋ ਸਤਿਗੁਰੂ ਜੀ ਅੱਗੇ ਨਿਤ ਅਰਦਾਸ ਕਰੀਏ, ਡੰਡਵਤ ਕਰੀਏ, ਗੁਰੂ ਜੀ ਅੱਗੇ ਨਮਸਕਾਰ ਕਰੀਏ, ਆਪਣੀਆਂ ਮਾਨਤਾਵਾਂ ਛੱਡ ਦਈਏ, ਗੁਰਬਾਣੀ ਰੋਜ਼ ਪੜ੍ਹੀਏ, ਸਮਝੀਏ, ਹਿਰਦੇ ਵਿੱਚ ਵਸਾਈਏ, ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਕਰਨ ਦੀ ਕੋਸ਼ਿਸ਼ ਕਰਦੇ ਰਹੀਏ। ਇਹ ਨਿੱਤ ਦਾ ਨੇਮ ਬਣਾਈਏ।